ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ। ਦਰਅਸਲ ਪੁਲਿਸ ਨੇ ਇੱਕ ਸ਼ੱਕੀ ਨੌਜਵਾਨ, ਜਿਸ ਨੂੰ ਕਿ ਜਦ ਸ਼ੱਕ ਦੇ ਆਧਾਰ ਤੇ ਕਾਬੂ ਕੀਤਾ ਹੈ ਤਾਂ ਇਸ ਦੇ ਕੋਲੋਂ ਜਿਹੜਾ ਅਸਲਾ ਹੈ ਉਹ ਬਰਾਮਦ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਕ ਦੇਸੀ ਕੱਟਾ ਤੇ ਇੱਕ 32 ਬੋਰ ਦੀ ਪਿਸਤੌਲ ਜਿਹੜੀ ਹੈ ਇਸ ਦੇ ਕੋਲੋਂ ਬਰਾਮਦ ਹੋਈ ਹੈ ਤੇ ਇਹ ਜਿਹੜਾ ਵਿਅਕਤੀ ਹੈ ਇਹ ਰਾਜਸਥਾਨ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ। ਪੁਲਿਸ ਦਾ ਕਹਿਣਾ ਹੈ ਕਿ ਪੁੱਛਗਿੱਛ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਹ ਜਿਹੜਾ ਵਿਅਕਤੀ ਰਾਜਸਥਾਨ ਦਾ ਰਹਿਣ ਵਾਲਾ ਹੈ ਤੇ ਉੱਥੇ ਵੀ ਵੱਖ-ਵੱਖ ਥਾਣਿਆਂ ਦੇ ਵਿੱਚ ਇਸ ਤੇ 9 ਦੇ ਕਰੀਬ ਮੁਕੱਦਮੇ ਦਰਜ ਨੇ ਆਰਮਜ਼ ਐਕਟ ਦੇ ਤਹਿਤ ਤੇ ਲੜਾਈ ਝਗੜੇ ਦੇ ਕਈ ਮਾਮਲੇ ਨੇ ਤੇ ਇੱਕ ਜਬਰ ਜਨਾਹ ਦਾ ਪਰਚਾ ਵੀ ਇਸ ਤੇ ਦਰਜ ਹੈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਹੁਣ ਇਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ ਤੇ ਅਗਲੀ ਕਾਰਵਾਈ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ। ਤਾਂ ਸ਼ੱਕ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਇਸ ਨੌਜਵਾਨ ਨੂੰ ਰੋਕਿਆ ਗਿਆ ਸੀ ਤੇ ਜਦ ਤਲਾਸ਼ੀ ਲਈ ਗਈ ਹੈ ਤਾਂ ਤਲਾਸ਼ੀ ਦੌਰਾਨ ਇਸ ਦੇ ਕੋਲੋਂ ਜਿਹੜਾ ਨਾਜਾਇਜ਼ ਅਸਲਾ ਬਰਾਮਦ ਹੋਇਆ ਤੇ ਇਸ ਤੇ ਵੱਖੋ ਵੱਖਰੇ ਥਾਣਿਆਂ ਦੇ ਵਿੱਚ ਕਈ ਮਾਮਲੇ ਵੀ ਦਰਜ ਨੇ। ਫਿਲਹਾਲ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਾਡੀ ਥਾਣਾ ਸੰਗਤ ਦੀ ਇੱਕ ਪੁਲਿਸ ਪਾਰਟੀ ਗਸ਼ਤ ਕਰ ਰਹੀ ਸੀ ਨਾਕਾ ਡੂਮ ਵਾਲੀ ਦੇ ਨੇੜੇ ਜੀਟੀ ਰੋਡ ਦੇ ਉੱਪਰ। ਪੁਲਿਸ ਪਾਰਟੀ ਨੂੰ ਦੇਖ ਕੇ ਇੱਕ ਨੌਜਵਾਨ, ਸ਼ੱਕੀ ਨੌਜਵਾਨ ਜਿਹੜਾ ਟਲਣ ਲੱਗਿਆ ਤਾਂ ਬਹੁਤ ਹੀ ਫੁਰਤੀ ਨਾਲ ਸਾਡੇ ਮੁਲਾਜ਼ਮਾਂ ਨੇ ਉਹਨੂੰ ਕਾਬੂ ਕੀਤਾ। ਕਾਬੂ ਕਰਕੇ ਉਸ ਪਾਸੋਂ ਇੱਕ 32 ਬੋਰ ਨਜਾਇਜ਼ ਪਿਸਟਲ, ਦੇਸੀ ਕੱਟਾ ਬਰਾਮਦ ਕੀਤਾ ਸਮੇਤ ਮੈਗਜ਼ੀਨ। ਤਾਂ ਇਹਨੂੰ ਨਾਂ ਪਤਾ ਪੁੱਛਣ ਤੇ ਪਤਾ ਲੱਗਿਆ ਕਿ ਇਹਦਾ ਨਾਮ ਕਿਰਨਪਾਲ ਉਰਫ ਕਰਨੀ ਸਨ of Hetram, ਇਹ ਰਹਿਣ ਵਾਲਾ ਮੁੰਡਾ ਦਾ, ਤਹਿਸੀਲ ਹਨੂਮਾਨਗੜ੍ਹ, ਰਾਜਸਥਾਨ ਦਾ। ਤਾਂ ਇਹਦੇ ਤੇ ਅਸੀਂ FIR register ਕੀਤੀ ਹੈ, FIR number 99 under section 25, 54, 59 Arms Act, police station Sangat। ਇਹਨੂੰ ਫਰਦਰ ਅਦਾਲਤ, ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਿਆ ਜਾ ਰਿਹਾ। ਜੋ ਵੀ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਊਗਾ, ਤੁਹਾਨੂੰ ਦੱਸਿਆ ਜਾਊਗਾ। ਇਹਦੇ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲਾਂ ਇਹਦੇ ਤੇ ਟੋਟਲ 9 ਮੁਕੱਦਮੇ ਦਰਜ ਹੈ ਵੱਖ-ਵੱਖ ਥਾਣਿਆਂ ਦੇ ਵਿੱਚ ਰਾਜਸਥਾਨ ਦੇ ਵਿੱਚ। ਜ਼ਿਆਦਾਤਰ ਇਹਦੇ ਤੇ ਮੁਕੱਦਮੇ ਆਰਮਜ਼ ਐਕਟ, ਲੜਾਈ ਝਗੜੇ ਦੇ ਤੇ ਇੱਕ ਮੁਕੱਦਮਾ ਇਹਦੇ ਤੇ 376 ਦਾ ਰੇਪ ਦਾ ਵੀ ਹੈ ਥਾਣਾ ਹਨੂਮਾਨਗੜ੍ਹ ਟਾਊਨ ਦੇ ਵਿੱਚ।